ਬਈ ਨਵੇਂ ਸਾਲ ਦੀਆਂ ਬਹੁਤ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੂੰ ਸ਼ੁਭਕਾਮਨਾਵਾਂ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਨਵਾਂ ਸਾਲ, ਜਿਹੜਾ ਪੁਰਾਣਾ ਸਾਲ ਲੰਘ ਕੇ ਗਿਆ ਹੈ, ਔਰ ਸਾਨੂੰ ਸਾਰਿਆਂ ਨੂੰ ਬੜੇ ਖੱਟੇ ਮਿੱਠੇ ਐਕਸਪੀਰੀਅੰਸ ਹੋਏ ਹੈ ਔਰ ਬੜੀਆਂ ਚੰਗੀਆਂ ਮਾੜੀਆਂ ਯਾਦਾਂ ਜਿਹੜੀਆਂ ਉਹ ਛੱਡ ਕੇ ਗਿਆ ਹੈ। ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਹੜ੍ਹ ਆਏ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਨਾਲ ਜਿਹੜਾ ਹਿੰਦੁਸਤਾਨ ਦਾ ਜੰਗ ਵਰਗਾ ਮਾਹੌਲ ਪੈਦਾ ਹੋਇਆ ਔਰ ਜਿਸ ਤਰੀਕੇ ਦੇ ਨਾਲ ਇਸੇ ਸਾਲ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਗਰੀਬਾਂ, ਮਜ਼ਦੂਰਾਂ ਤੇ ਮਜ਼ਲੂਮਾਂ ਦੇ ਪੇਟ ਤੇ ਲੱਤ ਮਾਰੀ ਹੈ ਔਰ 80 ਕਰੋੜ ਲੋਕਾਂ ਨੂੰ ਬੇਰੁਜ਼ਗਾਰ ਕੀਤਾ ਹੈ। ਔਰ ਇਹ ਸਾਲ ਜਿਹੜਾ ਨਵਾਂ ਸਾਲ ਹੈ, ਅਸੀਂ ਪ੍ਰਾਰਥਨਾ ਕਰਦੇ ਹਾਂ ਉਸ ਵਾਹਿਗੁਰੂ ਕੋਲੋਂ ਕਿ ਇਹ ਸਰਕਾਰਾਂ ਨੂੰ ਅਕਲ ਦੇਵੇ, ਅਕਲਮੰਦੀ ਦੇਵੇ ਔਰ ਇਹ ਜਿਹੜੇ ਗਰੀਬਾਂ ਦੇ ਕੰਮ ਹੈ, ਆਮ ਲੋਕਾਂ ਦੇ ਕੰਮ ਹੈ, ਇਹ ਲੋਕਾਂ ਦੇ ਕੰਮਾਂ ਵਾਲੇ ਪਾਸੇ ਧਿਆਨ ਦੇਣ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਬਈ ਨਵਾਂ ਸਾਲ ਚੜ੍ਹ ਗਿਆ, ਇਹ ਸਾਲ ਇਲੈਕਸ਼ਨ ਈਅਰ ਆ ਗਿਆ। ਹੁਣ 26 ਦੇ ਵਿੱਚ ਲਾਸਟ ਦੇ ਵਿੱਚ ਕੋਡ ਲੱਗ ਜਾਂਦਾ ਹੁੰਦਾ ਹੈ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਆਪਣੀ ਇਸ ਸਾਲ ਦੇ ਵਿੱਚ ਨਵੀਂ ਸਰਕਾਰ ਚੁਣਨ ਵਾਸਤੇ ਵੀ ਜਿਹੜਾ ਉਹ ਅੱਗੇ ਆਉਣਾ ਪਏਗਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਲੋਕਾਂ ਨੂੰ ਅੱਜ ਮਹੱਤਵਪੂਰਨ ਦਿਨ ਇਹ ਹੈ ਕਿ 2026 ਦੇ ਇਹ ਦਸੰਬਰ ਦੇ ਵਿੱਚ ਕੋਡ ਲੱਗ ਜਾਂਦਾ ਹੈ, ਜਨਵਰੀ ਫਰਵਰੀ ਇਲੈਕਸ਼ਨ ਹੋ ਜਾਂਦੇ ਹੈ ਔਰ ਲੋਕ ਕਾਂਗਰਸ ਦੀ ਸਰਕਾਰ ਚੁਣਨਗੇ, ਇਹ ਮੈਨੂੰ ਭਰੋਸਾ।
ਡਾਕਟਰ ਸਾਹਿਬ, 2026 ਲੱਗਦਾ ਹੈ ਕਾਂਗਰਸ ਲਈ ਵੀ ਵਧੀਆ ਆਵੇਗਾ? ਕਿਉਂਕਿ ਕਾਂਗਰਸ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਰਹੀਆਂ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਜਿਸ ਤਰੀਕੇ ਨਾਲ ਵਿਵਾਦ ਰਿਹਾ ਕਾਂਗਰਸ, 2026 ਕਿਸ ਤਰੀਕੇ ਦਾ ਆਵੇਗਾ?
ਦੇਖੋ, ਮੇਨਲੀ ਗੱਲ ਇਹ ਹੈ ਕਿ ਜਿੱਥੋਂ ਤੱਕ ਵਿਵਾਦ ਹੈ, ਮੈਂ ਕਾਂਗਰਸ ਦੇ ਵਿੱਚ ਵਿਵਾਦ ਨਹੀਂ ਮੰਨਦਾ ਇਸ ਗੱਲ ਨੂੰ। ਕਾਂਗਰਸ ਦੇ ਅੰਦਰ ਤਾਂ ਸਪੋਰਟਸਮੈਨ ਦੀ ਤਰ੍ਹਾਂ ਸਪਿਰਿਟ ਹੁੰਦੀ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਇੱਕ ਦੂਸਰੇ ਤੋਂ ਅੱਗੇ ਲੰਘਣਾ ਚਾਹੁੰਦੇ ਹੈ, ਉਹੀ ਗੱਲ ਹੈਗੀ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਵਿਰੋਧੀ ਨੇ ਜਾਂ ਕਾਂਗਰਸ ਦੇ ਖਿਲਾਫ ਕੋਈ ਗੱਲ ਕਰ ਰਿਹਾ ਹੈ ਜਾਂ ਕਾਂਗਰਸ ਦੇ ਖਿਲਾਫ ਕੋਈ ਸਾਜ਼ਿਸ਼ ਕਰ ਰਿਹਾ ਹੈ। ਸਾਰੇ ਕਾਂਗਰਸ ਵਾਸਤੇ ਕੰਮ ਕਰ ਰਹੇ ਹੈ ਔਰ ਕਾਂਗਰਸ ਦਾ ਹੀ ਮੁੱਖ ਮੰਤਰੀ ਬਣੇਗਾ ਔਰ ਕਾਂਗਰਸ ਦੀ ਸਰਕਾਰ ਆਏਗੀ।
ਵੇਰਕਾ ਜੀ, ਲਗਾਤਾਰ ਚੋਣਾਂ ਤੋਂ ਪਹਿਲਾਂ ਕਾਂਗਰਸ ਇਕਜੁੱਟ ਨਹੀਂ ਹੁੰਦੀ, ਮੁੱਖ ਮੰਤਰੀ ਰੇਸ ਤੇ ਹੁੰਦੇ, ਪੰਜ ਪੰਜ ਚਿਹਰੇ ਹੁੰਦੇ, ਛੇ ਛੇ ਚਿਹਰੇ ਹੁੰਦੇ ਆ, ਲਗਾਤਾਰ ਬਿਆਨਬਾਜ਼ੀ ਕੀਤੀ ਜਾਂਦੀ ਇੱਕ ਦੂਜੇ ਦੇ ਖਿਲਾਫ। ਹੁਣ ਕਾਂਗਰਸ ਇਕੱਠੀ ਹੈ ਕਿ ਨਹੀਂ?
ਕਾਂਗਰਸ ਪਾਰਟੀ ਬਿਲਕੁਲ ਇਕੱਠੀ ਹੈ ਔਰ ਕਾਂਗਰਸ ਪਾਰਟੀ ਇਹਨੇ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਇਹ ਇਲੈਕਸ਼ਨ ਇਕੱਠੇ ਹੋ ਕੇ ਲੜਨਾ ਹੈ। ਔਰ ਹਾਈ ਕਮਾਂਡ ਨੇ ਇਹ ਜਿਹੜੇ ਤੁਸੀਂ ਕਹਿ ਰਹੇ ਚਾਰੇ ਪੰਜੇ ਮੁੱਖ ਮੰਤਰੀ ਦੇ ਗਾਹਕ ਆ, ਉਹ ਬਣੇ ਆ, ਲੇਕਿਨ ਉਹਨਾਂ ਨੇ ਕਹਿਤਾ ਕਿ ਇਹਦਾ ਫੈਸਲਾ ਹਾਈ ਕਮਾਂਡ ਕਰੇਗਾ ਔਰ ਹਾਈ ਕਮਾਂਡ ਜਿਹਨੂੰ ਚਾਹੇਗਾ ਉਹ ਮੁੱਖ ਮੰਤਰੀ ਬਣੇਗਾ ਔਰ ਜਿਹਨੂੰ ਲੋਕ ਚਾਹਣਗੇ ਉਹ ਮੁੱਖ ਮੰਤਰੀ ਬਣੇਗਾ। ਔਰ ਇਹ ਹੁਣ ਕਾਂਗਰਸ ਦੇ ਅੰਦਰ ਕੋਈ ਧੜੇਬੰਦੀ ਨਹੀਂ ਹੈ।
ਭਰਾਵਾਂ ਨੂੰ ਔਰ ਵਾਸੀਆਂ ਨੂੰ, ਦੇਸ਼ ਵਿਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਬਹੁਤ ਖੁਸ਼ੀਆਂ ਬਖਸ਼ੇ, ਉਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਉਹਨਾਂ ਦੇ ਕੰਮਾਂ ਦੇ ਵਿੱਚ ਪਰਮਾਤਮਾ ਤਰੱਕੀਆਂ ਬਖਸ਼ੇ ਔਰ ਜਿਸ ਵੀ ਆਸ ਉਮੀਦ ਨੂੰ ਲੈ ਕੇ 2026 ਦੀ, ਕਿਉਂਕਿ ਹਰ ਇੱਕ ਦੇ ਮਨ 'ਤੇ ਇੱਕ ਆਸ ਹੁੰਦੀ ਹੈ, ਪਰਮਾਤਮਾ ਉਹਨਾਂ ਆਸਾਂ ਨੂੰ ਭਰਪੂਰ ਕਰੇ। ਇਹ ਮੇਰੀਆਂ ਸ਼ੁਭ ਕਾਮਨਾਵਾਂ ਨੇ। ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਸਭਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਖਾਸ ਕਰ ਮੀਡੀਆ ਵਾਲੇ ਭਰਾਵਾਂ ਨੂੰ, ਕਿ ਤੁਸੀਂ ਅੱਜ ਨਵਾਂ ਸਾਲ ਵੀ ਲੋਕਾਂ 'ਚ ਵਿਚਰ ਕੇ ਇੱਕ ਦੂਜੇ ਲਈ ਇੱਕ ਜ਼ਰੀਆ ਬਣ ਰਹੇ ਜੇ ਦਿਖਾਉਣ ਦਾ।
ਨਰੇਗਾ ਨੂੰ ਲੈ ਕੇ ਨਾਮ ਬਦਲਣ ਤੇ ਕਾਫੀ ਵਿਵਾਦ ਚੱਲ ਰਿਹਾ।
ਬਿਲਕੁਲ ਵਿਵਾਦ ਹੈਗੇ ਨੇ, ਬੜੇ ਮਨ 'ਚ ਗੱਲਾਂ ਨੇ। ਮੈਂ 2 ਦਿਨ ਬਾਅਦ ਪ੍ਰੈਸ ਕਾਨਫਰੰਸ ਕਰੂੰਗਾ। ਅੱਜ ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਕਿਉਂਕਿ ਜਦੋਂ ਤੰਜ ਹੁੰਦੇ, ਗੱਲਾਂ ਹੁੰਦੀਆਂ, ਕਿਸੇ ਨੂੰ ਗੁੱਸਾ ਵੀ ਲੱਗਦਾ ਹੈ, ਕਈ ਕੁਝ ਹੁੰਦਾ ਹੈ, ਪਰ ਮੈਂ ਅੱਜ ਦੇ ਦਿਨ 'ਚ ਹਰ ਇੱਕ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦਾ ਆ, ਚਾਹੇ ਸਾਡੇ ਨਾਲ ਕੋਈ ਵੀ ਗੱਲਬਾਤ ਹੋਵੇ, ਮੈਂ ਹਰ ਇੱਕ ਲਈ ਸ਼ੁਭ ਕਾਮਨਾਵਾਂ ਦਿੰਦਾ, ਹਰ ਇੱਕ ਨੂੰ ਦਿਲ ਦੇ ਗਹਿਰਾਈਆਂ ਤੋਂ ਵਧਾਈ ਦਿੰਦਾ ਚਾਹੁੰਦਾ।
ਭ੍ਰਿਸ਼ਟਾਚਾਰ ਨੂੰ ਲੈ ਕੇ ਜਿਸ ਤਰੀਕੇ ਨਾਲ ਕਾਰਵਾਈ ਹੋਈ ਪਿਛਲੇ ਦਿਨ ਐਸਐਸਪੀ, ਹੁਣ ਸੱਤ ਜਿਹੜਾ ਵਾ ਹੋਰ
ਮੈਂ ਸ਼ਲਾਘਾ ਕਰਦਾ ਇਸ ਗੱਲ ਦੀ ਔਰ ਜੋ ਵੀ ਕੰਮ ਹੋਇਆ, ਮੈਂ ਤੁਹਾਨੂੰ ਗੱਲ ਦਾ ਕਿ ਫਿਰ ਕਹਿ ਰਿਹਾ ਨਾ, ਲਾਅ ਐਂਡ ਆਰਡਰ ਤੇ ਬੜੇ ਕੰਮਾਂ ਤੇ ਬੋਲਣ ਵਾਲਾ ਸਮਾਂ ਹੈਗਾ, ਪਰ ਅੱਜ ਮੈਂ ਜੋ ਕੰਮ ਹੋ ਗਿਆ ਉਹਦੀ ਸ਼ਲਾਘਾ ਕਰਦਾ, ਵਧਾਈ ਦਿੰਦਾ। ਪਰ ਅਗਲੇ 2 ਦਿਨਾਂ ਬਾਅਦ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ, ਤੁਹਾਡੇ ਸਾਰੇ ਗੱਲਾਂ ਦਾ ਮੈਂ ਜਵਾਬ ਉੱਥੇ ਦਊਂਗਾ। ਅੱਜ ਸਾਰਿਆਂ ਨੂੰ, ਸੱਤਾ ਪਕਸ਼ ਨੂੰ ਵੀ, ਵਿਪਕਸ਼ ਨੂੰ ਵੀ, ਮੈਂ ਕੇਂਦਰ ਦੀ ਗੱਲ ਕਰ ਰਿਹਾ ਔਰ ਪੰਜਾਬ ਦੀ ਵੀ ਗੱਲ ਕਰ ਰਿਹਾ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈਆਂ। ਆਓ ਸਾਰੇ ਰਲ ਕੇ ਪੰਜਾਬ ਲਈ ਅੱਛੇ ਕੰਮ ਕਰੀਏ।
2025 ਕਿਸ ਤਰੀਕੇ ਦਾ ਰਿਹਾ? ਕਿਉਂਕਿ ਖੱਟੀਆਂ
ਹਾਂ, 2025 ਹਰ ਦੇਖੋ ਜ਼ਿੰਦਗੀ ਜਿਹੜੀ ਹੈ ਨਾ, ਇਹਦੇ 'ਚ ਹਰ ਤਰ੍ਹਾਂ ਦਾ ਧੁੱਪ ਛਾਂ ਵੀ ਹੈ, ਦੇਰ ਸਵੇਰ ਵੀ ਹੈ, ਰਾਤ ਵੀ ਹੈ, ਹਨੇਰੇ ਵਾਂਗ ਜ਼ਿੰਦਗੀ ਦੇ ਪਰਛਾਵੇਂ ਇਦਾਂ ਹੀ ਚੱਲਦੇ ਆ। ਦੁੱਖ ਵੀ ਹੈ, ਸੁੱਖ ਵੀ ਹੈ ਔਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜ਼ਿੰਦਗੀ 'ਚ ਕਈ ਕੜਵਾਹਟਾਂ ਵੀ ਹੋ ਜਾਂਦੀਆਂ ਨੇ, ਕਿਤੇ ਮਿਠਾਸ ਵੀ ਹੈ। ਪਰਮਾਤਮਾ ਕੜਵਾਹਟਾਂ ਨੂੰ ਦੂਰ ਕਰੇ ਤੇ ਮਿਠਾਸ ਨੂੰ ਬਰਕਰਾਰ ਰੱਖੇ ਔਰ ਹੋਰ ਮਿਠਾਸ ਵਧਾਵੇ ਸਾਰੇ।
ਲੱਗਦਾ 2026 ਕਾਂਗਰਸ ਲਈ ਵੀ ਵਧੀਆ ਆਵੇਗੀ, ਕਿਉਂਕਿ ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ ਹੈ।
ਬਿਲਕੁਲ। ਸ਼ੁਭ ਕਾਮਨਾਵਾਂ ਮੈਂ ਕਾਂਗਰਸ ਨੂੰ ਪਹਿਲੇ ਆਧਾਰ ਤੇ ਦੇ ਰਿਹਾ ਔਰ ਆਏਗਾ ਵੀ, 100% ਆਏਗਾ ਔਰ ਸਭਨਾਂ ਨੂੰ ਸ਼ੁਭ ਕਾਮਨਾਵਾਂ।
ਠੀਕ ਹੈ ਸਰ, thank you.